ਲਓ ਵੀ ਮਿੱਤਰੋ, ਸਵਰਾਜ 735 ਬਾਈ ਕੋਲੇ ਖੜੇ ਆ, ਦੇਖ ਸਕਦੇ ਹੋ ਸੀਪੇ ਬਾਈ ਕੋਲੇ। ਤੇ ਆਪਾਂ ਸਾਰੀ ਜਾਣਕਾਰੀ ਬਾਈ ਤੋਂ ਲਵਾਂਗੇ। ਟਰੈਕਟਰ ਤੁਸੀਂ ਇੱਕ ਵਾਰੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਟਰੈਕਟਰਾਂ ਦੀ, ਬਹੁਤ ਸੋਹਣੀ ਹਾਲਤ ਦੇ ਵਿੱਚ ਪਏ ਆ। ਕੋਕਾ ਪੀਸ ਟਰੈਕਟਰ ਆ ਦੋਨੋਂ 735। ਤੇ ਬਾਕੀ ਬਾਈ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ ਟਰੈਕਟਰ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ ਬਾਈ।
ਬਾਈ ਜੀ, ਨੰਬਰ ਬੋਲ ਦੇ ਪਹਿਲਾਂ ਆਪਣਾ ਇੱਕ ਵਾਰੀ।
9858 ਜੀ।
ਠੀਕ ਆ ਜੀ।
53808 ਜੀ।
53800 8, ਠੀਕ ਆ।
8 ਜੀ।
ਤੇ ਕਿਹੜਾ ਪਿੰਡ ਆ ਵੀਰੇ ਆਪਣਾ?
ਆਪਣਾ ਮਾੜੀ ਮਾੜੀ ਬਸਤਵਾ ਪਿੰਡ ਆ ਜੀ, ਬਾਘੇ ਪੁਰਾਣੇ ਕੋਲੇ।
ਬਾਘੇ ਪੁਰਾਣੇ ਕੋਲੇ।
ਜ਼ਿਲ੍ਹਾ ਮੋਗਾ ਜੀ।
ਠੀਕ ਆ ਵੀਰੇ। ਤੇ ਆਹ ਆਪਾਂ ਸਵਰਾਜ ਲਿਆਂਦੇ 735 ਐਫਈ ਹਨਾ?
ਹਾਂਜੀ ਵੀਰੇ।
ਤੇ ਆਹ ਜਿਹੜਾ ਸਵਰਾਜ 735 ਆ, ਇਹ ਕਿੰਨਾ ਮਾਡਲ ਆ ਵੀਰੇ?
ਇਹ 99 ਮਾਡਲ ਆ ਜੀ।
ਅੱਛਾ, ਇਹ 99 ਮਾਡਲ ਆ, ਠੀਕ ਆ। ਤੇ ਇੰਜਨ ਗੇਅਰ ਦਾ ਵੀਰੇ ਕਿਵੇਂ ਆ?
ਇੰਜਨ ਗੇਅਰ ਦਾ ਵੀਰੇ ਸਹੀ ਆ ਜਮਾ, ਬੰਦਾ ਵਾਹ ਕੇ ਚੈੱਕ ਕਰਕੇ ਕਿਵੇਂ ਮਰਜ਼ੀ ਲਿਜਾ ਸਕਦਾ।
ਓਕੇ ਆ।
ਹਾਂਜੀ।
ਸੁੱਕਾ ਹੀ ਪਿਆ ਟਰੈਕਟਰ ਜਮਾ?
ਜਮਾ, ਕਿਤੋਂ ਲੀਕਿੰਗ ਸ਼ੀਕਿੰਗ ਨਹੀਂ ਵੀਰੇ, ਉਵੇਂ ਹੀ ਪਿਆ ਜਮਾ।
ਠੀਕ ਆ। ਤੇ ਹਿੱਸਾ ਸਭ ਬਹੁਤ ਸੋਹਣਾ ਪਿਆ ਹਨਾ ਵੀਰੇ ਟਰੈਕਟਰ ਦਾ। ਟਾਇਰਾਂ ਦੀ ਗੱਲ ਕਰੀਏ ਵੀਰੇ?
ਟਾਇਰ ਵੀਰੇ 90% ਟਾਇਰ ਆ ਇਹਦੇ ਸੀਟ ਦੇ ਚਾਰੇ ਜੀ।
ਚਾਰੇ ਹੀ ਹਨਾ?
ਹਾਂ, ਚੌਕੜਾ ਜੀ।
ਹਾਂ, ਪੱਕੇ ਟਾਇਰ ਆ ਹਨਾ ਵੀਰੇ?
ਹਾਂਜੀ ਹਾਂਜੀ।
ਲਓ ਵੀ ਮਤਲਬ ਦੇਖ ਸਕਦੇ ਹੋ, ਮਰਾੜ ਮਰੂੜ ਵੀਰੇ ਬਹੁਤ ਸਾਫ ਪਿਆ ਹਨਾ?
ਹਾਂ ਹਾਂ, ਉਵੇਂ ਹੀ ਆ ਵੀਰੇ ਜਿਹੜਾ ਸਾਰਾ
ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ, ਟਰੈਕਟਰ ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ। ਬੈਕ ਸਾਈਡ ਵੀ ਤੁਹਾਨੂੰ ਦਿਖਾ ਦਿੰਦੇ ਆ। ਰੈਮ ਰੂਮ ਵੀਰੇ ਸਾਫ ਪਿਆ ਹਨਾ ਜਮਾ?
ਹਾਂਜੀ ਹਾਂਜੀ, ਹੈਵੀ ਹੁੱਕ ਲੱਗੀ ਹੋਈ ਆ ਵੀਰੇ ਇਹਦੇ।
ਹੈਵੀ ਹੁੱਕ ਲੱਗੀ ਹੈ ਨਾ ਪੂਰੀ।
ਹਾਂਜੀ।
ਲਓ ਮਿੱਤਰੋ, ਆ ਵੀਰੇ ਜਿਵੇਂ ਇੰਡੀਕੇਟਰ ਸਾਰੇ ਨਾਲ ਦੇ ਹੀ ਸਾਰੇ?
ਨਾਲ ਦੇ ਨਾਲ ਦੇ ਵੀਰੇ ਸਾਰਾ।
ਓਰੀਜਨਲ ਹੀ ਆ।
ਹਾਂ, ਓਰੀਜਨਲ ਹੀ ਆ।
ਲਓ ਮਿੱਤਰੋ, ਚੈੱਕ ਕਰ ਸਕਦੇ ਹੋ ਤੁਸੀਂ, ਰੈਮ ਰੂਮ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਹਾਲਤ ਦੇ ਵਿੱਚ। ਕਿਹੜੀ ਪਾਰਟੀ ਹੈ ਵੀਰੇ ਇਹ?
ਇਹ ਪਹਿਲੀ ਪਾਰਟੀ ਦੇ ਨਾਮ ਹੀ ਆ ਵੀਰੇ, ਦਰ ਦੁਰ ਕਾਰਡ ਸਾਰਾ ਕੁਝ ਹੈਗਾ ਬੰਦੇ ਦਾ ਜਿਹਦੇ ਨਾਂ ਹੀ।
ਅੱਛਾ, ਫਸਟ ਪਾਰਟੀ ਆ। ਠੀਕ ਆ, ਠੀਕ ਆ। ਤੇ ਪੈਰ ਪੂਰ ਦਾ ਆਣਾ ਉਵੇਂ ਮਤਲਬ ਵੀ ਜਿਵੇਂ ਛੱਡਿਆ ਹਨਾ ਉਵੇਂ ਪਿਆ ਵਾ।
ਹਾਂ, ਉਵੇਂ ਹੀ ਆ।
ਆਪਾਂ ਕੋਈ ਪੇਂਟ ਪੂੰਟ ਨਹੀਂ ਮਾਰਿਆ, ਕੋਈ ਟੱਚਿੰਗ ਨਹੀਂ ਹਨਾ?
ਨਹੀਂ ਨਹੀਂ ਨਹੀਂ।
ਲਓ ਮਿੱਤਰੋ, ਦੇਖ ਸਕਦੇ ਹੋ, ਕਿਸੇ ਪਾਸੇ ਵੀ ਲੀਕ ਨਹੀਂ, ਟਰੈਕਟਰ ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਵਾ। ਤੇ ਫਸਟ ਓਨਰ ਆ ਟਰੈਕਟਰ ਇਹ ਤੇ ਪੰਜਾਬ ਨੰਬਰ ਟਰੈਕਟਰ ਆ ਇਹ, ਫਸਟ ਪਾਰਟੀ। ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ। ਇੱਕ ਵਾਰੀ ਫੇਰ ਦਿਖਾ ਦਿੰਦੇ ਤੁਹਾਨੂੰ। ਤੇ ਕਿੰਨਾ ਮਾਡਲ ਦੱਸਿਆ ਵੀਰੇ ਇਹ?
ਇਹ 99 ਮਾਡਲ ਆ ਜੀ।
ਇਹ 99 ਮਾਡਲ ਆ।
ਹਾਂਜੀ।
ਠੀਕ ਆ।
ਬੈਟਰੀ ਬੂਟਰੀ ਨਵੀਂ ਆ ਵੀਰੇ ਜਮਾ।
ਬੈਟਰੀ ਓਕੇ ਆ ਜਮਾ, ਪਹਿਲੀ ਸੈਲਫ ਸਟਾਰਟ ਹੈ ਟਰੈਕਟਰ।
ਓਕੇ।
ਠੀਕ ਆ ਜੀ। ਤੇ 99 ਮਾਡਲ ਆ, ਡਿਮਾਂਡ ਕੀ ਕਰਦੇ ਵੀਰੇ ਆਪਾਂ?
ਡਿਮਾਂਡ ਤਾਂ ਵੀਰੇ ਇਹਦੀ ਆਪਾਂ 1.90 ਕਰਦੇ ਆ ਜੀ।
1.90।
ਹਾਂਜੀ, ਪਰ 1,80,000 ਦਾ ਟਰੈਕਟਰ ਦਵਾਂਗੇ, ਵਾਹ ਕੇ ਚੈੱਕ ਕਰਕੇ ਬੰਦਾ ਕਿਵੇਂ ਮਰਜ਼ੀ ਲੈ ਕੇ ਜਾਵੇ ਜੀ।
ਤਸੱਲੀ ਨਾਲ ਲੈ ਜੇ ਭਾਵੇਂ।
ਪੂਰੀ ਗਾਰੰਟੀ ਵਾਲਾ ਟਰੈਕਟਰ ਆ।
ਭਾਵੇਂ ਆ ਤਾਂ ਕੋਈ ਕਾਰੀਗਰ ਵੀ ਲਿਆਵੇ।
ਹਾਂ ਹਾਂ, ਕਿਵੇਂ ਮਰਜ਼ੀ ਚੈੱਕ ਕਰਾ।
ਲਓ ਮਿੱਤਰੋ, ਟਰੈਕਟਰ ਦੇ ਦੇਖ ਸਕਦੇ, 1,90,000 ਰੁਪਏ ਆਪਾਂ ਡਿਮਾਂਡ ਕਰਦੇ ਆ, 10,000 ਰੁਪਏ ਡਿਸਕਾਊਂਟ ਆ।
10,000 ਰੁਪਏ ਤੁਹਾਡੀ ਵੀਡੀਓ ਜਿਹੜਾ ਦੇਖ ਕੇ ਆਊਗਾ, ਉਹਦੇ ਵਾਸਤੇ ਡਿਸਕਾਊਂਟ ਕਰਦਾ।
ਲਓ ਮਿੱਤਰੋ, ਜਿਹੜਾ ਆਪਣੀ ਵੀਡੀਓ ਦੇਖ ਕੇ 10,000 ਰੁਪਏ ਡਿਸਕਾਊਂਟ ਆ ਟਰੈਕਟਰ ਵਿੱਚ ਤੁਹਾਨੂੰ ਮਿਲ ਜੂਗਾ, 1,80,000 ਦਾ ਲਿਆ ਸਕਦੇ ਆ ਨਾ ਬਾਈ?
ਹਾਂਜੀ।
ਤੇ ਟਰੈਕਟਰ ਬਹੁਤ ਸੋਹਣਾ ਪਿਆ ਹਨਾ ਵੀਰੇ?
ਹਾਂਜੀ, ਉਹ ਓਰੀਜਨਲ ਆ ਵੀਰੇ ਸਾਰਾ।
ਓਰੀਜਨਲ ਆ, ਦੱਸਣ ਦੀ ਲੋੜ ਨਹੀਂ, ਸਾਹਮਣੇ ਆ ਤੁਹਾਡੇ। ਦੇਖ ਸਕਦੇ ਮਿੱਤਰੋ, ਕੋਈ ਟੱਚਿੰਗ ਨਹੀਂ, ਕਿਸੇ ਪਾਸੇ ਲੀਕ ਸ਼ੀਕ ਨਹੀਂ, ਇੰਜਨ ਗੇਅਰ ਦਾ ਬਿਲਕੁਲ ਓਕੇ ਆ ਟਰੈਕਟਰ। ਟਾਇਰ ਵੀ ਬਹੁਤ ਸੋਹਣੇ ਪਏ ਟਰੈਕਟਰ ਤੇ, ਦੇਖ ਸਕਦੇ ਹੋ ਤੁਸੀਂ। ਸੁੱਕਾ ਟਰੈਕਟਰ ਪਿਆ ਜੀ ਤੇ ਫਸਟ ਪਾਰਟੀ ਟਰੈਕਟਰ ਆ ਇਹ, ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਵਾ। ਤੇ ਅੱਗੇ ਲੈ ਕੇ ਚੱਲਦੇ ਆ ਜੀ ਅੱਗੇ ਵੀਰੇ, ਆ ਵੀ 735 ਆ।
ਹਾਂਜੀ ਵੀਰੇ, ਇਹ 98 ਮਾਡਲ ਆ ਜੀ।
ਅੱਛਾ, ਇਹ 98 ਮਾਡਲ ਆ।
ਹਾਂਜੀ ਵੀਰੇ।
ਠੀਕ ਆ, ਆਹ 99, 98।
ਹਾਂਜੀ।
ਠੀਕ ਆ।
ਲਓ ਮਿੱਤਰੋ, ਟਰੈਕਟਰ ਇਹ ਵੀ ਦੇ।
ਇਹ ਵੀ ਪੰਜਾਂ ਗੇਅਰਾਂ ਵਾਲਾ ਹੀ ਆ ਬਾਈ।
ਅੱਛਾ, ਇਹ ਵੀ ਪੰਜਾਂ ਗੇਅਰਾਂ ਵਾਲਾ।
ਹਾਂ, ਪੰਜਾਂ ਗੇਅਰ ਵਾਲਾ, ਬਾਹਰ ਪੰਪ ਵਾਲਾ ਜੀ।
ਠੀਕ ਆ, ਠੀਕ ਆ। ਇਹਦੀ ਵੀਰੇ ਬੈਟਰੀ ਬੂਟਰੀ ਕਿਵੇਂ, ਓਕੇ ਆ ਜਮਾ?
ਓਕੇ ਆ ਜੀ, ਟਾਟਾ ਦੀ ਬੈਟਰੀ ਆ ਬਾਈ, ਇਹਦੇ 'ਚ ਵੀ ਸੈਲਫ ਸਟਾਰਟ ਆ ਜੀ।
ਟਾਟਾ ਦੀ ਬੈਟਰੀ ਆ।
ਹਾਂਜੀ।
ਠੀਕ ਆ, ਠੀਕ ਆ। ਇੰਜਨ ਗੇਅਰ ਦਾ ਓਕੇ ਆ?
ਇੰਜਨ ਗੇਅਰ ਦਾ ਇਹ ਵੀ ਓਕੇ ਆ, ਬੰਦਾ ਵਾਹ ਕੇ ਚੈੱਕ ਕਰਕੇ ਵੀਰੇ ਆਪਣੇ ਨਾਲ ਫੇਰ ਸੌਦਾ ਕਰ ਲਵੇ ਭਾਵੇਂ।
ਲਓ ਮਿੱਤਰੋ, ਵਾਹ ਕੇ ਚੈੱਕ ਕਰਕੇ ਲੈ ਜਾ ਸਕਦੇ ਹੋ, ਟਰੈਕਟਰ ਬਹੁਤ ਸੋਹਣਾ ਪਿਆ। ਤੇ ਆਹ ਸੀਟ ਦੇ ਟਾਇਰ ਆ ਹਨਾ ਵੀਰੇ?
ਹਾਂ, ਇਹਦੇ ਸੀਐਟ ਦੇ ਟਾਇਰ ਬਈ 80 85 ਪੈਸੇ ਟਾਇਰ ਸੀਐਟ ਦੇ ਹੈਗੇ ਆ।
ਪੱਕੇ ਟਾਇਰ ਆ ਹਨਾ?
ਹਾਂਜੀ।
ਲਓ ਮਿੱਤਰੋ, ਟਾਇਰ ਟੂਰ ਤੁਸੀਂ ਦੇਖ ਸਕਦੇ, ਰੈਮ ਰੂਮ ਬਹੁਤ ਸੋਹਣੇ ਪਏ ਆ ਤੇ ਅਗਲੇ ਟਾਇਰ ਵੀ ਤੁਸੀਂ ਦੇਖ ਸਕਦੇ ਹੋ।
ਅਗਲੇ ਵੀ ਬਈ 80 85 ਪੈਸੇ ਟਾਇਰ ਹੈਗੇ ਆ MRF ਦੇ।
ਹਾਂ, ਇਹ ਵੀ ਸਾਫ਼ ਪਿਆ ਹਨਾ ਟਾਇਰ। ਤੇ ਬਾਕੀ ਦੇਖ ਸਕਦੇ, ਇਹ ਵੀ ਓਰੀਜਨਲ ਆ ਵੀਰੇ ਸਾਰਾ?
ਹਾਂਜੀ, ਓਰੀਜਨਲ ਆ ਵੀਰੇ ਸਾਰਾ ਇਹ ਵੀ।
ਲਓ ਮਿੱਤਰੋ, ਇਹ ਵੀ ਓਰੀਜਨਲ ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਇਹ ਪਾਰਟੀ ਕਿਹੜੀ ਵੀਰੇ?
ਇਹ ਦੂਜੇ ਨਾਮ ਹੋਇਆ ਬਾਈ, ਆਧਾਰ ਦੂਰ ਕਾਰਡ ਬੰਦੇ ਦਾ ਸਾਰਾ ਕੁਝ ਹੈਗਾ ਬਾਈ।
ਸਾਰਾ ਕੁਝ ਹੈਗਾ ਵਾ।
ਹਾਂ, ਸਾਰਾ ਕੁਝ ਪ੍ਰੂਫ ਸਾਰੇ ਨਾਲ ਆ ਜੀ।
ਤਸੱਲੀ ਨਾਲ ਦਵਾਂਗੇ ਟਰੈਕਟਰ, ਕਹਿਣ ਦਾ ਮਤਲਬ ਹਨਾ।
ਹਾਂਜੀ, ਆਪਣੇ ਮੋਗੇ ਜ਼ਿਲ੍ਹੇ 'ਚ ਹੀ ਨਾਮ ਬਾਈ।
ਲਓ ਮਿੱਤਰੋ, ਆਹ ਸੈਕਿੰਡ ਨਾਮ ਆ ਤੇ ਉਹ ਫਸਟ ਪਾਰਟੀ ਨਾਮ ਆ। ਦੇਖ ਸਕਦੇ ਹੋ ਟਰੈਕਟਰ ਤੁਸੀਂ, ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਜੀ। ਬਾਈ ਕਹਿੰਦਾ ਤਸੱਲੀ ਕਰਕੇ ਵਾਹ ਕੇ ਚੈੱਕ ਕਰਕੇ ਲਿਆ ਸਕਦੇ ਹੋ ਟਰੈਕਟਰ ਤੇ। ਦੇਖ ਸਕਦੇ ਰੈਮ ਰੂਮ ਬਹੁਤ ਸਾਫ਼ ਪਿਆ ਜੀ ਇਹਦੇ।
ਬਰਨਾਲੇ ਵਾਲੇ ਪਾਸੇ ਸਾਈਡ ਤੇ ਆਈ ਜੀ, ਇੱਧਰ ਜਮਾ ਕੰਨੀ ਤੇ ਜੀ।
ਲਓ ਮਿੱਤਰੋ, ਦੇਖ ਸਕਦੇ ਬੈਕ ਸਾਈਡ ਵੀ ਤੁਹਾਨੂੰ ਦਿਖਾ ਦਿੰਦੇ ਆ, ਬਹੁਤ ਸੋਹਣੀ ਹਾਲਤ ਦੇ ਵਿੱਚ ਟਰੈਕਟਰ ਪਿਆ ਵਾ ਇਹ ਤੇ ਕੋਈ ਕਮੀ ਪੇਸ਼ੀ ਟਰੈਕਟਰਾਂ 'ਚ ਦੇਖ ਸਕਦੇ ਹੋ ਤੁਸੀਂ।
ਟਿਪ ਦੇ ਪਾਸੇ।
ਬਾਕੀ ਆਪਾਂ ਬਾਈ ਦਾ ਨੰਬਰ ਵੀ ਇੱਕ ਵਾਰੀ ਬੋਲਤਾ, ਉਸ ਨੰਬਰ ਤੇ ਤੁਸੀਂ ਸਾਰੀ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ। ਤੇ ਇੱਕ ਵਾਰੀ ਆਪਾਂ ਫੇਰ ਬਾਈ ਦਾ ਐਡਰੈਸ, ਮਾੜੀ ਪਿੰਡ ਆ ਜੀ ਤੇ ਜ਼ਿਲ੍ਹਾ ਮੋਗਾ ਜੀ, ਬਾਘੇ ਪੁਰਾਣੇ ਕੋਲੇ ਪਿੰਡ ਆ ਜੀ ਬਾਈ ਦਾ, ਦੇਖ ਸਕਦੇ ਹੋ ਤੁਸੀਂ।
ਹਾਂ, ਬਸ ਇਹਦੀ ਇੰਸ਼ੋਰੈਂਸ ਹੁੰਦੀ ਹੈ।
ਤੇ ਇਹਦੀ ਕੀ ਡਿਮਾਂਡ ਕਰਦੇ ਵੀਰੇ?
ਡਿਮਾਂਡ ਤਾਂ ਬਾਈ ਇਹਦੀ 1,82,000 ਰੁਪਈਆ ਕਰਦੇ ਆ ਜੀ, ਪਰ 1,75,000 ਦਾ ਦੇਵਾਂਗੇ ਟਰੈਕਟਰ ਬਾਈ, ਜਿਹੜਾ ਤੇਰੇ ਵੀਡੀਓ ਦੇਖ ਕੇ ਆਊਗਾ 7-8 ਹਜ਼ਾਰ ਰੁਪਈਆ ਡਿਸਕਾਊਂਟ ਕਰ ਦਾਂਗੇ ਮਾੜਾ ਮੋਟਾ, ਹੋਰ ਵੀ ਰਾਹਦਾਰੀ ਦਾ ਖਰਚਾ ਨਿਕਲਦਾ ਉਹ ਵੀ ਕੱਢ ਦਾਂਗੇ।
ਠੀਕ ਆ, ਕਿੱਥੋਂ ਤੱਕ ਛੱਡੋਗੇ? ਠੀਕ ਆ, ਠੀਕ ਆ।
ਹਾਂਜੀ।
ਲਓ ਮਿੱਤਰੋ, ਫੁੱਲ ਡਿਸਕਾਊਂਟ ਬਾਈ ਨੇ ਦੇਤਾ, 1.75 ਦਾ ਦੇ ਦਾਂਗੇ, 1.82 ਡਿਮਾਂਡ ਕਰਦੇ ਆ।
ਹਾਂਜੀ।
ਲਓ ਮਿੱਤਰੋ, ਇੱਕ 7-8 ਹਜ਼ਾਰ ਮਤਲਬ ਕਹਿੰਦਾ ਛੱਡਤਾ ਆਪਾਂ, ਬਾਕੀ ਫੇਰ ਵੀ ਮਾਣ ਤਾਣ ਕਰ ਦਾਂਗੇ ਹੋਰ ਵੀ ਮਾੜਾ ਮੋਟਾ।
ਹਾਂਜੀ ਵੀਰੇ, ਬਾਕੀ ਵੀਰੇ ਲੀਕਿੰਗ ਸ਼ੀਕਿੰਗ ਹੋਇਆ ਟਰੈਕਟਰ ਬੰਦਾ ਆਪਣੇ ਘਰੇ ਲਾ ਜਾਵੇ, ਜੇ ਕੋਈ ਵੀ ਪ੍ਰੋਬਲਮ ਬੰਦੇ ਨੂੰ ਲੱਗੇ, ਗਾਰੰਟੀ ਵਾਲਾ ਟਰੈਕਟਰ ਹੁੰਦੇ ਆਪਣੇ।
ਹਾਂ, ਲਓ ਵੀ ਮਿੱਤਰੋ, ਦੇਖ ਸਕਦੇ ਬਾਈ ਨੇ 101% ਗਾਰੰਟੀ ਕਹਿਣ ਦਾ ਮਤਲਬ ਹਨਾ।
ਹਾਂਜੀ ਬਾਈ।
ਠੀਕ ਆ, ਤੇ ਇੱਕ ਵਾਰੀ ਨੰਬਰ ਵੀਰੇ ਫੇਰ ਬੋਲ ਦੋ।
98158 ਜੀ, 53808 ਜੀ।
ਠੀਕ ਆ ਜੀ। ਲਓ ਮਿੱਤਰੋ, ਇਹ ਬਾਈ ਦਾ ਨੰਬਰ ਆ। ਨਾਮ ਕੀ ਹੈ ਵੀਰੇ ਆਪਣਾ?
ਆਪਣਾ ਸੀਪਾ ਬਾਈ ਨਾ।
ਸੀਪਾ ਨਾਮ ਬਾਈ ਦਾ ਤੇ ਮਾੜੀ ਪਿੰਡ ਆ।
ਹਾਂਜੀ, ਮਾੜੀ ਪਿੰਡ ਹੈ ਜੀ।
ਮਾੜੀ ਪਿੰਡ ਆ, ਜ਼ਿਲ੍ਹਾ ਮੋਗਾ ਤੇ ਬਾਘੇ ਪੁਰਾਣੇ ਕੋਲੇ ਪੈਂਦਾ ਵੀਰੇ।
ਹਾਂ, ਬਾਘੇ ਪੁਰਾਣੇ ਕੋਲੇ।
ਠੀਕ ਆ, ਤੇ ਬਾਈ ਨੂੰ ਕਾਲ ਕਰ ਲਿਓ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਟਰੈਕਟਰ ਛੱਡਣ ਵਾਲੇ ਨਹੀਂ ਇਹ, ਤੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।